ਆਓ ਸਾਧ ਸੰਗਤ ਜੀ, ਆਪ ਜੀ ਬਹੁਤ ਵਡਭਾਗੇ ਹੋ ਸਾਧ ਸੰਗਤ ਜੀ। ਖਾੜੇ ਵਾਲਿਓ, ਆਪ ਜੀ ਨੇ ਪਹਿਲਾਂ ਵੀ ਦੀਵਾਨ ਸਰਵਣ ਕੀਤੇ ਹੋਣਗੇ, ਸੁਣੇ ਹੋਣਗੇ ਸਾਧ ਸੰਗਤ ਜੀ। ਅੱਜ ਆਪ ਜੀ ਨੇ ਜੋ ਅੱਖਾਂ ਦੇ ਸਾਹਮਣੇ ਦੇਖਿਆ, ਇਹ ਸਾਧ ਸੰਗਤ ਜੀ ਇੱਕ ਸਿਮਰਨ ਦੀ ਤਾਕਤ ਹੈ। ਇਹ ਸਾਧ ਸੰਗਤ ਜੀ ਇੱਕ ਸਿਮਰਨ ਦੀ ਤਾਕਤ ਹੈ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਮੋਹਰਾਂ ਲਾਉਂਦੇ ਨੇ, ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕਾ ਸਿਮਰਨ ਉਧਰੇ ਮੂਚਾ। ਸਾਧ ਸੰਗਤ ਜੀ, ਪ੍ਰਭੂ ਦਾ ਜਿਹੜਾ ਸਿਮਰਨ ਆ ਉਹ ਸਾਰਿਆਂ ਤੋਂ ਉੱਚਾ ਸਿਮਰਨ ਆ ਸਾਧ ਸੰਗਤ ਜੀ, ਸਭ ਤੋਂ ਉੱਚਾ ਸਿਮਰਨ ਆ। ਔਰ ਸਾਧ ਸੰਗਤ ਜੀ, ਫਿਰ ਅਸੀਂ ਸੁਖੀ ਕਿਵੇਂ ਹੋਵਾਂਗੇ? ਸਾਧ ਸੰਗਤ ਜੀ, ਅਸੀਂ ਸੁਖਮਨੀ ਸਾਹਿਬ ਦੇ ਜਾਪ ਵੀ ਕਰੀ ਜਾਂਦੇ ਹਾਂ, ਪਾਠ ਵੀ ਪੜ੍ਹੀ ਜਾਂਦੇ ਹਾਂ, ਪਰ ਸਾਧ ਸੰਗਤ ਜੀ ਫਾਇਦਾ ਕਿਉਂ ਨਹੀਂ ਹੁੰਦਾ? ਕਿਉਂਕਿ ਸਾਰੀ ਸਾਧ ਸੰਗਤ ਜੀ ਬਾਣੀ ਦੇ ਵਿੱਚ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਸਾਧ ਸੰਗਤ ਜੀ ਚੌਦਾਂ ਸੌ ਤੀਹ ਅੰਗ ਸਾਧ ਸੰਗਤ ਜੀ, ਜਿਨ੍ਹਾਂ ਦੇ ਵਿੱਚ ਪਰਮਾਤਮਾ ਬਖਸ਼ਿਸ਼ਾਂ ਕਰਦੇ ਨੇ, ਉਹ ਅਕਾਲ ਪੁਰਖ ਅੰਤਰਜਾਮੀ ਸੱਚੇ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ, ਵਾਹਿਗੁਰੂ ਜੀ ਬਖਸ਼ਿਸ਼ਾਂ ਕਰਦੇ ਨੇ ਕਿ ਪ੍ਰਾਨੀ ਤੂੰ ਨਾਮ ਜਪ, ਤੂੰ ਨਾਮ ਜਪ, ਤੇਰਾ ਭਲਾ ਹੋ ਜਾਏਗਾ। ਇੱਥੇ ਵੀ ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਅਰਜਨ ਦੇਵ ਸੁਖਮਨੀ ਸਾਹਿਬ ਦੇ ਵਿੱਚ ਸਾਧ ਸੰਗਤ ਜੀ ਆਰੰਭਤਾ ਦੇ ਵਿੱਚ ਸਾਧ ਸੰਗਤ ਜੀ ਬਖਸ਼ਿਸ਼ਾਂ ਕਰਦੇ ਨੇ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਹੁਣ ਸਾਧ ਸੰਗਤ ਜੀ ਸਿਮਰਨ ਵਾਸਤੇ ਸਾਧ ਸੰਗਤ ਜੀ ਆਪਾਂ ਨੂੰ ਦੇਹੀਆਂ ਦੇ ਕੋਲੇ ਨਹੀਂ ਜਾਣਾ ਪੈਣਾਗਾ, ਕਿਸੇ ਦੇ ਥਾਂ ਥਾਂ 'ਤੇ ਕੋਲੇ ਮੱਥੇ ਨਹੀਂ ਟੇਕਣੇ ਪੈਣੇ। ਸਾਧ ਸੰਗਤ ਜੀ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ ਸਾਧ ਸੰਗਤ ਜੀ ਕਿ ਪਰਮਾਤਮਾ ਜਿਹਨੂੰ ਤੂੰ ਲੱਭਦਾ ਫਿਰਦਾ ਹੈ ਸਾਧ ਸੰਗਤ ਜੀ, ਉਹ ਪਰਮਾਤਮਾ ਤੇਰੇ ਅੰਦਰ ਆ ਸਾਧ ਸੰਗਤ ਜੀ ਅੰਦਰ। ਗੁਰੂ ਦੇ ਪਿਆਰਿਓ, ਬਹੁਤ ਜਗ੍ਹਾ ਦੇ ਉੱਤੇ ਸਾਧ ਸੰਗਤ ਜੀ ਦੇਖਿਆ, ਸਾਧ ਸੰਗਤ ਜੀ ਲੋਕੀ ਪਿੱਪਲਾਂ ਥੱਲੇ ਦੀਵੇ ਜਗਾਈ ਜਾਂਦੇ ਹੈ, ਕੋਈ ਦਰਖਤਾਂ ਨੂੰ ਸਾਧ ਸੰਗਤ ਜੀ ਜੀਭਾਂ ਲਾ ਲਾ ਕੇ ਚੱਟੀ ਜਾਂਦਾ ਹੈ, ਕੋਈ ਦਰਖਤਾਂ ਨੂੰ ਮੱਥੇ ਲਾ ਕੇ ਮੱਥੇ ਟੇਕੀ ਜਾਂਦਾ ਹੈ। ਸਾਧ ਸੰਗਤ ਜੀ ਕੋਈ ਚੁਰਸਤਿਆਂ ਦੇ ਵਿੱਚ ਗੁਰੂ ਦੇ ਪਿਆਰਿਓ ਛੋਟੀਆਂ ਛੋਟੀਆਂ ਰੋਟੀਆਂ ਬਣਾ ਕੇ ਪੇੜੇ ਬਣਾ ਕੇ ਰੱਖੀ ਫਿਰਦਾ, ਕੋਈ ਚੁਰਸਤਿਆਂ ਦੇ ਵਿੱਚ ਦੀਵੇ ਜਗਾਈ ਜਾਂਦਾ। ਸਾਧ ਸੰਗਤ ਜੀ ਇਹ ਕਿਹਨੂੰ ਖੁਸ਼ ਕਰਦੇ ਹਾਂ ਅਸੀਂ? ਜਾਂ ਫਿਰ ਸਾਧ ਸੰਗਤ ਜੀ ਆਪਣੀ ਖੁਸ਼ੀ ਵਾਸਤੇ, ਆਪਣੇ ਸੁੱਖਾਂ ਵਾਸਤੇ ਕੰਮ ਕਰਦੇ ਹਾਂ? ਇਹਨਾਂ ਭਰਮਾਂ ਦੇ ਵਿੱਚ, ਵਹਿਮਾਂ ਦੇ ਵਿੱਚ ਸਾਧ ਸੰਗਤ ਜੀ ਕੁਛ ਨਹੀਂ। ਗੁਰੂ ਦੇ ਪਿਆਰਿਓ, ਅਖਾੜੇ ਵਾਲਿਓ, ਮੈਂ ਪਹਿਲਾਂ ਵੀ ਜ਼ਿਕਰ ਕਰਦਾ ਹੁੰਦਾ, ਜਿਹੜੇ ਦਰਖਤ ਆ ਨਾ ਦਰਖਤ, ਜਿੰਨੇ ਪੇੜ ਆ ਇਹ ਸਾਧ ਸੰਗਤ ਜੀ ਇਹ ਜੂਨੀਆਂ ਇਹ ਇਹ ਤਾਂ ਆਪ ਜੂਨਾਂ ਵਿੱਚ ਪਏ ਹੋਏ ਆ।
ਨਾ ਤੈਨੂੰ ਸਾਧ ਸੰਗਤ ਜੀ ਪਿੱਪਲਾਂ ਦੇ ਥੱਲੇ ਕੋਈ ਸਾਧ ਸੰਗਤ ਜੀ ਦੀਵੇ ਜਗਾਇਆਂ ਨੂੰ ਕੁਛ ਮਿਲਣਾ, ਨਾ ਤੈਨੂੰ ਤੇਲ ਪਾਇਆ ਕੁਛ ਮਿਲਣਾ। ਸਾਧ ਸੰਗਤ ਜੀ ਹਾਂ ਇਹ ਠੀਕ ਹੈ ਕਿ ਜੇ ਤੂੰ ਕਿਸੇ ਦਰਖਤ ਨੂੰ, ਕਿਸੇ ਪੇੜ ਨੂੰ ਕੁਛ ਲੈਣਾ ਉਹਦੇ ਕੋਲੋਂ ਤਾਂ ਸਾਧ ਸੰਗਤ ਜੀ ਉਹ ਤੈਨੂੰ ਇੱਕ ਛਾਂ ਦੇ ਸਕਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਛਾਂ ਕਿਵੇਂ ਦੇ ਸਕਦਾ? ਉਹਦੇ ਸਾਧ ਸੰਗਤ ਜੀ ਮੁੱਢ ਦੇ ਅੰਦਰ ਤੂੰ ਜੜ੍ਹਾਂ ਦੇ ਵਿੱਚ ਪਾਣੀ ਪਾ ਸਕਦਾ। ਪਾਣੀ ਪਾ ਤੂੰ, ਤੇਰਾ ਇਹ ਪੁੰਨ ਦਾ ਕੰਮ ਆ, ਲੇਖੇ ਵਿੱਚ ਆਊਗਾ। ਸਾਧ ਸੰਗਤ ਜੀ ਜੇਕਰ ਤੂੰ ਕਹੇਗਾ ਕਿ ਮੈਨੂੰ ਦਰਖਤ ਮੁਕਤ ਕਰ ਦੇਣਗੇ, ਮੇਰੇ ਘਰੇ ਗੱਡੀਆਂ ਚੱਲ ਪੈਣਗੀਆਂ, ਇਹ ਨਹੀਂ, ਉਹ ਤਾਂ ਤੈਨੂੰ ਛਾਂ ਦੇ ਸਕਦੇ ਆ। ਸਾਧ ਸੰਗਤ ਜੀ ਗੁਰੂ ਅਰਜਨ ਦੇਵ ਜੀ ਕਹਿੰਦੇ ਤੂੰ ਭਾਈ ਸਿਮਰਨ ਕਰ ਬਸ, ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਸਾਧ ਸੰਗਤ ਜੀ ਗੁਰੂ ਪਾਤਸ਼ਾਹ ਜੀ ਇੱਥੇ ਇਹ ਵੀ ਮੋਹਰਾਂ ਲਾਉਂਦੇ ਨੇ ਕਿ ਕਿਨਕਾ ਇੱਕ ਜਸ ਜੀਵ ਵਸਾਵੈ ਤਾਂ ਕੀ ਮਹਿਮਾ ਗਣੀ ਨ ਆਵੈ। ਤੂੰ ਕਿਣਕਾ ਹੀ ਗੁਰੂ ਦੀ ਗੱਲ ਨੂੰ ਵਸਾ ਲਾ, ਥੋੜ੍ਹੀ ਬਹੁਤੀ ਵਸਾ ਕੇ ਤਾਂ ਵੇਖ। ਗੁਰੂ ਅਰਜਨ ਦੇਵ ਜੀ ਕਹਿੰਦੇ ਆ, ਪੰਜਵੇਂ ਪਾਤਸ਼ਾਹ ਕਹਿੰਦੇ ਤੂੰ ਅਜ਼ਮਾ ਕੇ ਵੇਖ, ਕਿਨਕਾ ਇੱਕ ਜਿਸ ਜੀਅ ਵਸਾਵੈ ਤਾਂ ਕੀ ਮਹਿਮਾ ਗਣੀ ਨ ਆਵੈ। ਸਾਧ ਸੰਗਤ ਜੀ ਇਸ ਤਰ੍ਹਾਂ ਹੀ ਕਰਕੇ ਹੈ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਵਾਲੇ ਸਾਧ ਸੰਗਤ ਜੀ ਬਖਸ਼ਿਸ਼ਾਂ ਕਰਦੇ ਨੇ, ਕਹਿੰਦੇ ਤੂੰ ਬਾਣੀ ਨੂੰ ਆਧਾਰ ਬਣਾ ਲਾ, ਬਾਣੀ ਨੂੰ ਆਧਾਰ ਬਣਾ ਲਾ, ਛੱਡ ਦੇ ਸਰੀਰਾਂ ਨੂੰ ਮੰਨਣਾ, ਛੱਡ ਦੇ ਦੇਹੀਆਂ ਨੂੰ ਮੰਨਣਾ, ਕਿਉਂ ਤੂੰ ਸਾਰੀ ਜ਼ਿੰਦਗੀ ਕੱਢ ਲੇਗਾ। ਸਾਧ ਸੰਗਤ ਜੀ ਤੂੰ ਆਪਣੇ ਵੱਲ ਵੇਖ, ਜੇ ਤੇਰੀ ਅੱਜ ਸੱਤਰ ਸਾਲ ਦੀ ਉਮਰ ਆ ਸਾਧ ਸੰਗਤ ਜੀ, ਤੂੰ ਦੇਖ ਜਿਹੜੀਆਂ ਦੇਹੀਆਂ ਕੋਲੇ ਸਾਧ ਸੰਗਤ ਜੀ ਡੇਰਿਆਂ ਵਿੱਚ ਤੂੰ ਤੁਰਿਆ ਫਿਰਦਾ, ਸੱਤਰ ਸਾਲ ਦੀ ਉਮਰ ਹੋ ਗਈ, ਦਸ ਸਾਧ ਸੰਗਤ ਜੀ ਕਿਹਨੇ ਇਹਦੇ ਵਿੱਚੋਂ ਕੁਛ ਖੱਟਿਆ ਸਾਧਾਂ ਕੋਲੇ ਜਾ ਕੇ? ਅੱਜ ਨੈੱਟ 'ਤੇ ਵੇਖ ਲਓ ਸਾਧ ਸੰਗਤ ਜੀ ਕੀ ਕੁਛ ਹੋਈ ਜਾਂਦਾ। ਗੁਰੂ ਦੇ ਪਿਆਰਿਓ ਮੈਂ ਤਾਂ ਇਹ ਵੀ ਬੇਨਤੀ ਕਰਾਂਗਾ ਸਾਧ ਸੰਗਤ ਜੀ ਕਿ ਤੁਸੀਂ ਮੋਬਾਈਲਾਂ ਦਾ ਵੀ ਖਹਿੜਾ ਛੱਡੋ ਸਾਧ ਸੰਗਤ ਜੀ, ਕਿਉਂਕਿ ਮੋਬਾਈਲਾਂ ਦੇ ਉੱਤੇ ਜੇ ਦੇਖਣਾ ਤਾਂ ਸਾਧ ਸੰਗਤ ਜੀ ਉਹ ਇਤਿਹਾਸੀ ਜਿਹੜੇ ਸਾਡੇ ਗੁਰੂ ਸਾਹਿਬ ਆ ਸਾਧ ਸੰਗਤ ਜੀ, ਇਤਿਹਾਸੀ ਸਥਾਨ ਆ ਸਾਧ ਸੰਗਤ ਜੀ, ਉੱਥੇ ਜੋ ਕੀਰਤਨ ਨਿਰੋਲ ਕੀਰਤਨ ਸਰਵਣ ਕਰੋ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ ਨਾਮ ਜਪਣ ਵਾਲਿਆਂ ਦੀਆਂ ਸਾਧ ਸੰਗਤ ਜੀ ਗਾਥਾ ਸੁਣੋ, ਤੁਹਾਡਾ ਮਨ ਲੱਗੇਗਾ। ਪਰ ਸਾਧ ਸੰਗਤ ਜੀ ਅੱਜ ਅਸੀਂ ਕੁਛ ਹੋਰ ਹੀ ਲੈ ਬੈਠੇ ਹਾਂ ਸਾਧ ਸੰਗਤ ਜੀ। ਕਿਹੜਾ ਬਾਬਾ ਸਾਧ ਸੰਗਤ ਜੀ, ਕਿਹੜਾ ਸਾਧੂ ਸੰਤ ਆ ਸਾਧ ਸੰਗਤ ਜੀ ਜਿਹਦੇ 'ਤੇ ਇਲਜ਼ਾਮ ਨਹੀਂ ਲੱਗੇ? ਕਿੱਧਰੇ ਰੇਪ ਹੋਈ ਜਾਂਦੇ ਆ ਸਾਧ ਸੰਗਤ ਜੀ ਡੇਰਿਆਂ ਵਿੱਚ, ਕਿੱਧਰੇ ਬਦਨਾਮ ਕੀਤਾ ਜਾ ਰਿਹਾ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ ਅਸੀਂ ਭਟਕ ਜਾਵਾਂਗੇ। ਅੱਜ ਸਾਧ ਸੰਗਤ ਜੀ ਜਿੰਨਾ ਕੁਛ ਮੰਦਰਾਂ ਦੇ ਵਿੱਚ ਸਾਧ ਸੰਗਤ ਜੀ, ਗੁਰਦੁਆਰਿਆਂ 'ਚ, ਇਹੋ ਜਿਹੇ ਕੰਮਾਂ 'ਚ, ਧਾਰਮਿਕ ਕੰਮਾਂ ਦੇ ਵਿੱਚ ਹੋ ਰਿਹਾ ਸਾਧ ਸੰਗਤ ਜੀ, ਓਨਾ ਸਾਡੇ ਘਰਾਂ ਦੇ ਵਿੱਚ ਹੈ ਨਹੀਂ। ਤੂੰ ਚੌਂਕੜਾ ਮਾਰ ਲਾ, ਘਰ ਦੇ ਵਿੱਚ ਚੌਂਕੜਾ ਮਾਰ, ਤੈਨੂੰ ਕੋਈ ਦੀਵਾ ਬੱਤੀ ਕਰਨ ਦੀ ਲੋੜ ਨਹੀਂ, ਦੀਵਾ ਜਗਾਉਣ ਦੀ ਲੋੜ ਨਹੀਂ, ਕੋਈ ਤੈਨੂੰ ਬਾਹਲੀਆਂ ਧੂਫਾਂ ਧੁਖਾਉਣ ਦੀ ਲੋੜ ਨਹੀਂ। ਜਿੰਨਾ ਟਾਈਮ ਤੂੰ ਗੁਰਦੁਆਰਾ ਸਾਹਿਬ 'ਤੇ ਜਾਣ 'ਤੇ ਲਾਉਣਾ, ਜਿੰਨਾ ਟਾਈਮ ਤੂੰ ਸਾਧ ਸੰਗਤ ਜੀ ਖਰਾਬ ਕਰਦਾ, ਗੁਰੂ ਦੇ ਪਿਆਰਿਓ ਉਹ ਤੇਰਾ ਬੇਅਰਥ ਆ। ਕਿਉਂ? ਉਹੀ ਟਾਈਮ ਤੂੰ ਸਾਧ ਸੰਗਤ ਜੀ ਘਰੇ ਲਾ, ਚੌਂਕੜਾ ਮਾਰ। ਜਿਹਦੇ ਘਰੇ ਤੂੰ ਚੱਲਿਆ ਸਾਧ ਸੰਗਤ ਜੀ, ਸਵਾਦ ਵਾਲੀ ਗੱਲ ਤਾਂ ਇਹ ਆ, ਜਿਹਦੇ ਘਰੇ ਤੂੰ ਚੱਲਿਆ ਉਹ ਚੱਲ ਕੇ ਤੇਰੇ ਘਰੇ ਆਵੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਗੁਰੂ ਪਾਤਸ਼ਾਹ ਜੀ ਮੋਹਰਾਂ ਲਾਉਂਦੇ ਨੇ, ਹਿਰਦੇ ਨਾਮ ਵਸਾਇਓ, ਘਰ ਬੈਠੇ ਹੀ ਗੁਰੂ ਧਿਆਇਓ। ਸਾਧ ਸੰਗਤ ਜੀ, ਗੁਰੂ ਅਰਜਨ ਦੇਵ ਜੀ ਦੀ ਗੱਲ ਨੂੰ ਮੰਨ ਕੇ ਦੇਖੋ ਗੁਰੂ ਦੇ ਪਿਆਰਿਓ, ਅਖਾੜੇ ਵਾਲਿਓ, ਅਜਮਾ ਕੇ ਵੇਖੋ ਸ਼ਬਦ ਨੂੰ ਗੁਰੂ ਦੇ ਪਿਆਰਿਓ। ਵੱਡੇ ਵੱਡੇ ਦੁੱਖ ਤਕਲੀਫ ਰੋਗ ਸਾਧ ਸੰਗਤ ਜੀ, ਦੁੱਖ ਰੋਗ ਸੰਤਾਪ ਉਤਰੈ, ਸੁਣੀ ਸੱਚੀ ਬਾਣੀ। ਗੁਰੂ ਦੇ ਪਿਆਰਿਓ, ਬਾਣੀ ਸੁਣਨ ਦੇ ਨਾਲ ਵੀ ਭਲਾ ਹੋ ਜਾਂਦਾ। ਗੁਰੂ ਦੇ ਪਿਆਰਿਓ, ਬਾਣੀ ਪੜ੍ਹਨ ਦੇ ਨਾਲ ਵੀ ਭਲਾ ਹੋ ਜਾਂਦਾ। ਕਈ ਸਾਧ ਸੰਗਤ ਜੀ ਇੱਥੇ ਕੁਛ ਨਾ ਕੁਛ ਸਾਧ ਸੰਗਤ ਜੀ ਅੰਸ਼ ਬੋਲ ਦਿੰਦੇ ਆ ਕਿ ਮਹਾਰਾਜ ਜੇ ਅਸੀਂ ਪੜ੍ਹੇ ਲਿਖੇ ਹੁੰਦੇ ਤਾਂ ਅਸੀਂ ਵੀ ਬਾਣੀ ਪੜ੍ਹ ਲੈਂਦੇ। ਸਾਧ ਸੰਗਤ ਜੀ ਬਿਨਾਂ ਪੜ੍ਹਿਆਂ ਤੋਂ ਵੀ ਕਰ ਸਕਦੇ ਹਾਂ, ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਸਾਧ ਸੰਗਤ ਜੀ ਵਾਹਿਗੁਰੂ ਤਾਂ ਆਪਾਂ ਕਹਿ ਸਕਦੇ ਹਾਂ ਨਾ, ਵਾਹਿਗੁਰੂ ਕਹੋ। ਸਾਧ ਸੰਗਤ ਜੀ ਬਾਬਾ ਆਨੰਦ ਸਿੰਘ ਜੀ ਕਹਿੰਦੇ ਹੁੰਦੇ ਸਨ, ਤੂੰ ਜਿਹੜਾ ਕੁਛ ਬਣਨਾ ਬਣ ਸਕਦਾ ਤੂੰ ਹੁਣ। ਇਹੀ ਗੱਲ ਬਾਬਾ ਈਸ਼ਰ ਸਿੰਘ ਜੀ ਸਾਧ ਸੰਗਤ ਜੀ ਝੋਰੜਾਂ ਵਾਲੇ ਸਾਧ ਸੰਗਤ ਜੀ ਨਾਨਕਸਰ ਵਾਲੇ ਕਿਹਾ ਕਰਦੇ ਸਨ, ਤੂੰ ਬਣਨਾ ਤੂੰ ਹੁਣ ਇਸ ਟਾਈਮ ਕੁਛ ਬਣ ਸਕਦਾ। ਆਓ ਅਖਾੜੇ ਵਾਲਿਓ, ਆਪਾਂ ਬਾਹਲਾ ਸਮਾਂ ਨਾ ਲਈਏ। ਆਪਾਂ ਜਿਨ੍ਹਾਂ ਦੇ ਪਿਆਰ ਦੇ ਵਿੱਚ ਸਾਧ ਸੰਗਤ ਜੀ ਬੈਠੇ ਆਂ, ਉਹ ਖੰਡੇ ਵਾਲੀ ਸੱਚੀ ਸਰਕਾਰ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ, ਉਹਨਾਂ ਦੀ ਸਾਧ ਸੰਗਤ ਜੀ ਆਪਾਂ ਜੋ ਹੁਣ ਜੌਹਲ ਦੇਖਿਆ, ਕਿੰਨੇ ਪ੍ਰਾਨੀ ਸਾਧ ਸੰਗਤ ਜੀ ਠੀਕ ਹੋ ਚੁੱਕੇ ਆ, ਕਿਵੇਂ ਸੰਗਤਾਂ ਵੈਰਾਗ ਕਰਦੀਆਂ ਸੀਗੀਆਂ, ਕਿੰਨਿਆਂ ਦੇ ਦੁੱਖ ਦੂਰ ਹੋ ਜਾ ਹੋ ਚੁੱਕੇ ਆ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਐਂ ਸੰਗਤ ਮੰਨਦੀ ਹੈ, ਐਂ ਸੰਗਤ ਕਹਿੰਦੀ ਕਿ ਐਂ ਦੁੱਖ ਕਿਵੇਂ ਦੂਰ ਹੋ ਜਾਂਦੇ ਆ, ਐਂ ਰਸੌਲੀਆਂ ਸਾਡੇ ਗੰਢਾਂ ਜਿਹੜੀਆਂ ਹੈਗੀਆਂ, ਜਿਹੜੇ ਡਾਕਟਰੀ ਇਲਾਜ ਆ, ਉਹ ਐਂ ਕਿਵੇਂ ਠੀਕ ਹੋ ਜਾਂਦੇ ਆ। ਇਸ ਕਰਕੇ ਗੁਰੂ ਦੇ ਪਿਆਰੋ, ਇਹ ਤਾਂ ਸਾਨੂੰ ਨਹੀਂ ਪਤਾ, ਸ਼ਹੀਦ ਸਿੰਘ ਹੀ ਦੱਸ ਸਕਦੇ ਆ ਕਿ ਕਿਵੇਂ ਠੀਕ ਹੋ ਜਾਂਦੇ ਆ। ਆਓ ਗੁਰੂ ਦੇ ਪਿਆਰੋ, ਇੱਕ ਜਮਨਾ ਨਗਰ ਦੀ ਸਾਧ ਸੰਗਤ ਜੀ ਗਾਥਾ ਹੈ, ਜੋ ਇੱਕ ਬੀਬੀ ਨੂੰ ਸਾਧ ਸੰਗਤ ਜੀ ਬਖਸ਼ਾਂ ਹੋਈਆਂ। ਬੀਬੀ ਨੇ ਸਾਧ ਸੰਗਤ ਜੀ ਇੱਕ ਬੈੱਡ ਲਾਇਆ ਗੁਰੂ ਦੇ ਪਿਆਰਿਓ, ਬੈੱਡ ਲਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸੱਚੇ ਪਾਤਸ਼ਾਹੀ ਦਾ ਸਰੂਪ ਸਾਧ ਸੰਗਤ ਜੀ ਰੱਖਿਆ। ਸਾਧ ਸੰਗਤ ਜੀ ਪ੍ਰਤੱਖ ਢੋ ਲਾਇਆ, ਪਿੱਛੇ ਗੱਦਾ ਲਾਇਆ, ਸਰੂਪ ਨੂੰ ਸਾਧ ਸੰਗਤ ਜੀ ਪਿੱਛੇ ਗੱਦਾ ਲਾਇਆ। ਸਾਧ ਸੰਗਤ ਜੀ ਫਿਰ ਗਰਮੀ ਸਰਦੀ ਵੇਖੇ, ਉੱਥੇ ਨਮਸਕਾਰ ਕਰਨੀ। ਉੱਥੇ ਸਾਧ ਸੰਗਤ ਜੀ ਫਿਰ ਗੁਰੂ ਦੇ ਪਿਆਰਿਓ ਪੋਥੀ ਪ੍ਰਕਾਸ਼ ਕੀਤੀ। ਸਾਧ ਸੰਗਤ ਜੀ ਪੰਜ ਗ੍ਰੰਥੀ ਪੋਥੀ ਸਾਧ ਸੰਗਤ ਜੀ ਪ੍ਰਕਾਸ਼ ਕੀਤੀ। ਉਹ ਬਾਣੀ ਪੜ੍ਹਨੀ, ਉੱਥੇ ਵਾਹਿਗੁਰੂ ਦਾ ਸਿਮਰਨ ਕਰਨਾ ਬਾਬਾ ਦੀਪ ਸਿੰਘ ਜੀ ਨੂੰ ਸਾਧ ਸੰਗਤ ਜੀ। ਇਸ ਤਰ੍ਹਾਂ ਕਰਕੇ ਕਿਤੇ ਗਰਮੀਆਂ ਹੋਣੀਆਂ, ਭਾਵੇਂ ਸਾਧ ਸੰਗਤ ਜੀ ਉੱਥੇ ਲਾਈਟ ਹੈਗੀ ਹੈ, ਪੱਖੇ ਵੀ ਹੈਗੇ ਆ, ਪਰ ਸਾਧ ਸੰਗਤ ਜੀ ਉੱਥੇ ਆਪ ਹੱਥ ਦੇ ਨਾਲ ਪੱਖੀ ਝੱਲਣੀ। ਗੁਰੂ ਦੇ ਪਿਆਰਿਓ, ਆਪ ਪੱਖੀ ਝੱਲਣੀ। ਤੁਰਦਿਆਂ ਫਿਰਦਿਆਂ ਨੇ, ਕੱਪੜੇ ਧੋਂਦਿਆਂ ਨੇ, ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ। ਗਰਮੀਆਂ ਨੂੰ ਸਾਧ ਸੰਗਤ ਜੀ ਜਲ ਰੱਖਣਾ ਗੁਰੂ ਦੇ ਪਿਆਰਿਓ। ਕੋਸ਼ਿਸ਼ ਹੁੰਦੀ ਸੀ ਸਾਧ ਸੰਗਤ ਜੀ ਬੱਠਲ ਦੇ ਵਿੱਚ ਰੇਤਾ ਪਾ ਕੇ ਸਾਧ ਸੰਗਤ ਜੀ ਥੋੜ੍ਹੀ ਜਿਹੀ ਗਿੱਲੀ ਕਰਕੇ ਸਾਧ ਸੰਗਤ ਜੀ ਘੜਾ ਰੱਖ ਦੇਣਾ ਗੁਰੂ ਦੇ ਪਿਆਰਿਓ, ਛੋਟਾ ਸੀ ਘੜਾ ਸਾਧ ਸੰਗਤ ਜੀ। ਇਸ ਤਰ੍ਹਾਂ ਕਰਕੇ ਗੁਰੂ ਦੇ ਪਿਆਰਿਓ ਇੰਨਾ ਪਿਆਰ ਕਰਦੀ ਸੀਗੀ।
ਗੁਰੂ ਦੇ ਪਿਆਰਿਓ, ਸੁਬਾਹ ਉੱਠਣਾ ਅਤੇ ਸਾਧ ਸੰਗਤ ਜੀ ਫਤਿਹ ਬੁਲਾਉਣੀ ਜਾ ਕੇ ਇਸ਼ਨਾਨ ਕਰਕੇ ਸਾਧ ਸੰਗਤ ਜੀ ਫਿਰ ਨਿਤਨੇਮ ਕਰਨਾ, ਫਿਰ ਰਾਤ ਨੂੰ ਸਾ ਸਾਧ ਸੰਗਤ ਜੀ ਉਹਨਾਂ ਦਾ ਸੁੱਖ ਆਸਣ ਕਰਨਾ ਸਾਧ ਸੰਗਤ ਜੀ, ਉੱਪਰ ਸਾਧ ਸੰਗਤ ਜੀ ਉਹੋ ਜਿਹਾ ਕੱਪੜਾ ਦੇਣਾ ਸਾਧ ਸੰਗਤ ਜੀ ਸਰੂਪ ਦੇ ਉੱਪਰ, ਫਿਰ ਫਤਿਹ ਬੁਲਾਉਣੀ। ਬੱਚਿਆਂ ਨੂੰ ਵੀ ਸਭ ਕੁਝ ਸਾਧ ਸੰਗਤ ਜੀ ਦੱਸ ਦਿੱਤਾ। ਗੁਰੂ ਦੇ ਪਿਆਰਿਓ, ਬਸ ਬਾਬਾ ਜੀ ਤੁਹਾਡਾ ਇਹ ਸਥਾਨ ਹੈ। ਇੱਕ ਕਮਰਾ ਸਾਧ ਸੰਗਤ ਜੀ ਛੋਟਾ ਜਿਹਾ ਬਣਾਇਆ। ਗੁਰੂ ਦੇ ਪਿਆਰਿਓ, ਸਾਧ ਸੰਗਤ ਜੀ ਇਹੋ ਜਿਹਾ ਸਮਾਂ ਆਇਆ, ਸਾਧ ਸੰਗਤ ਜੀ ਇਹੋ ਜਿਹਾ ਸਮਾਂ ਆਇਆ। ਸਾਧ ਸੰਗਤ ਜੀ ਇੱਕ ਦਿਨ ਕੀ ਹੋਇਆ, ਸ਼ਹੀਦਾਂ ਸਿੰਘਾਂ ਦੀਆਂ ਸਾਧ ਸੰਗਤ ਜੀ ਫੌਜਾਂ ਉੱਥੇ ਪਹੁੰਚੀਆਂ ਘਰ ਦੇ ਵਿੱਚ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸ਼ਹੀਦਾਂ ਸਿੰਘਾਂ ਦੀਆਂ ਫੌਜਾਂ ਸਾਧ ਸੰਗਤ ਜੀ ਪਹੁੰਚੀਆਂ। ਸਾਧ ਸੰਗਤ ਜੀ ਗੁਰੂ ਦੇ ਪਿਆਰਿਓ, ਇੱਕ ਹੋਰ ਕੌਤਕ ਦੇਖਿਆ ਗੁਰੂ ਦੇ ਪਿਆਰਿਓ, ਹੋਰ ਕੌਤਕ ਦੇਖਿਆ। ਕਈਆਂ ਦੇ ਸਾਧ ਸੰਗਤ ਜੀ ਖੂਨ ਵੀ ਸਾਧ ਸੰਗਤ ਜੀ ਲੱਗਾ ਕੱਪੜਿਆਂ ਨੂੰ, ਕਈਆਂ ਦੇ ਕਿਸ ਤਰ੍ਹਾਂ ਖੂਨ ਲੱਗਾ ਸਾਧ ਸੰਗਤ ਜੀ। ਗਏ ਸਾਧ ਸੰਗਤ ਜੀ, ਉਹ ਘੜੇ ਦੇ ਉੱਤੋਂ ਸਾਧ ਸੰਗਤ ਜੀ ਢੱਕਣ ਲਾਹਿਆ ਅਤੇ ਸਾਧ ਸੰਗਤ ਜੀ ਪਾਣੀ ਪੀ ਰਿਹਾ ਸ਼ਹੀਦ ਸਿੰਘ। ਗੁਰੂ ਦੇ ਪਿਆਰਿਓ, ਪਾਣੀ ਪੀਂਦੇ ਪੀਂਦੇ ਇਹ ਸਾਧ ਸੰਗਤ ਜੀ ਮਾਤਾ ਨੇ ਦੇਖਿਆ ਕਿ ਪਾਣੀ ਪੀ ਰਿਹਾ, ਜਲ ਪੀ ਰਿਹਾ। ਸਾਧ ਸੰਗਤ ਜੀ ਮੈਂ ਉਹ ਭਾਸ਼ਾ ਵਰਤ ਰਹਾ। ਗੁਰੂ ਦੇ ਪਿਆਰੋ, ਜਲ ਪੀਂਦਿਆਂ ਪੀਂਦਿਆਂ ਸਾਧ ਸੰਗਤ ਜੀ ਹਜੇ ਹੋਰ ਸੰਗਤ, ਹਜੇ ਹੋਰ ਸਾਧ ਸੰਗਤ ਜੀ ਸ਼ਹੀਦ ਸਿੰਘ ਸਨ, ਤਾਂ ਬੀਬੀ ਜੀ ਨੂੰ ਕਹਿਣ ਲੱਗੇ ਕਿ ਮਾਤਾ ਥੋੜ੍ਹਾ ਜਿਹਾ ਘੜਾ ਵੱਡਾ ਲਾ ਕੇ ਰੱਖ, ਮਾਤਾ ਥੋੜ੍ਹਾ ਜਿਹਾ ਘੜਾ ਵੱਡਾ ਲਾ, ਇਸ ਤਰ੍ਹਾਂ ਕਰਕੇ ਥੋੜ੍ਹਾ ਜਿਹਾ ਵੱਡਾ ਘੜਾ ਹੋਊਗਾ ਅਤੇ ਫਿਰ ਸਾਰਿਆਂ ਨੂੰ ਜਲ ਛਕਣ ਵਾਸਤੇ ਮਿਲ ਸਕਦਾ ਹੈ। ਪਰ ਗੁਰੂ ਦੇ ਪਿਆਰਿਓ, ਇਹ ਬੀਬੀ ਜੀ ਨੂੰ ਸੁਪਨਾ ਆਇਆ ਸਾਧ ਸੰਗਤ ਜੀ, ਬੀਬੀ ਜੀ ਨੂੰ ਸੁਪਨੇ ਦੇ ਵਿੱਚ ਦਰਸ਼ਨ ਹੋਏ ਅਤੇ ਬੀਬੀ ਜੀ ਨੇ ਸਾਧ ਸੰਗਤ ਜੀ ਫਿਰ ਉਸ ਤਰ੍ਹਾਂ ਹੀ ਉਹ ਮਾਤਾ ਨੇ ਗੁਰੂ ਦੇ ਪਿਆਰਿਓ ਦੂਸਰੇ ਦਿਨ ਹੀ ਅਰਦਾਸ ਬੇਨਤੀ ਕੀਤੀ, ਘੜਾ ਵੱਡਾ ਲਾਇਆ। ਐਂ ਕਰਕੇ ਸਾਧ ਸੰਗਤ ਜੀ ਕਿਵੇਂ ਬੀਬੀ ਜੀ ਦੀ ਜਿਹੜੀ ਉਹ ਪਿਆਰ ਵਾਲੀ ਖਿੱਚ ਸੀ ਸਾਧ ਸੰਗਤ ਜੀ ਸ਼ਹੀਦਾਂ ਸਿੰਘਾਂ ਨੂੰ ਖਿੱਚ ਲੈ ਕੇ ਆਈ ਸਾਧ ਸੰਗਤ ਜੀ। ਕਿਵੇਂ ਬਾਬਾ ਦੀਪ ਸਿੰਘ ਜੀ ਨੇ ਆਪਣੀ ਸਾਧ ਸੰਗਤ ਜੀ ਸ਼ਹੀਦਾਂ ਦੀ ਫੌਜ ਭੇਜੀ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਸ਼ਹੀਦਾਂ ਸਿੰਘਾਂ ਦੇ ਆਏਂ ਦਰਸ਼ਨ ਹੁੰਦੇ ਆ, ਕੀ ਨਹੀਂ ਕਰ ਸਕਦੀ ਖੰਡੇ ਵਾਲੀ ਸਰਕਾਰ ਸਾਧ ਸੰਗਤ ਜੀ। ਮੈਂ ਤਾਂ ਹਰੇਕ ਦੀਵਾਨ ਵਿੱਚ ਹੀ ਕਹਿਣਾ ਹੁੰਦਾ ਸਾਧ ਸੰਗਤ ਜੀ, ਹਰੇਕ ਜਗ੍ਹਾ 'ਤੇ ਹੀ ਕਹਿਣਾ ਹੁੰਦਾ ਸਾਧ ਸੰਗਤ ਜੀ, ਮੈਂ ਨਹੀਂ ਦੇਖਿਆ ਸਾਧ ਸੰਗਤ ਜੀ ਆਪਣੀਆਂ ਅੱਖਾਂ ਦੇ ਨਾਲ ਸਾਧ ਸੰਗਤ ਜੀ ਕਿ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਉੱਤੋਂ ਕੋਈ ਖਾਲੀ ਮੁੜਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਿਹੜੇ ਸਾਧ ਸੰਗਤ ਜੀ ਉਲਟ ਰਸਤੇ 'ਤੇ ਜਾਂਦੇ ਆ, ਬਾਬਾ ਦੀਪ ਸਿੰਘ ਜੀ ਨੂੰ ਮੰਨਦੇ ਆ, ਉਹਨਾਂ ਨੂੰ ਵੀ ਦਰਸ਼ਨ ਦੇ ਕੇ ਸਾਧ ਸੰਗਤ ਜੀ ਆਪ ਆਪ ਦੀ ਸੇਵਾ ਲੈ ਲੈਂਦੇ ਆ। ਨਹੀਂ ਭਾਈ ਤੂੰ ਆਏਂ ਨਹੀਂ, ਤੂੰ ਆਏਂ ਕਰ, ਆਏਂ ਨਹੀਂ ਤੂੰ ਆਏਂ ਕਰ ਸਾਧ ਸੰਗਤ ਜੀ। ਇਸ ਤਰ੍ਹਾਂ ਕਰਕੇ ਗੁਰੂ ਦੇ ਪਿਆਰਿਓ, ਉਹ ਬਖਸ਼ਾਂ ਕਰਨ ਸੱਚੇ ਪਾਤਸ਼ਾਹ ਪਰਮਾਤਮਾ, ਉਹ ਮਿਹਰਾਂ ਕਰਨ ਸੱਚੇ ਪਾਤਸ਼ਾਹ ਜੀ। ਬਾਬਾ ਦੀਪ ਸਿੰਘ ਜੀ ਜਦੋਂ ਆਪਣੀ ਆਈ 'ਤੇ ਆਉਂਦੇ ਆ ਸਾਧ ਸੰਗਤ ਜੀ, ਉਦੋਂ ਆਏਂ ਕਿਰਪਾ ਕਰਦੇ ਆ।
ਉਦੋਂ ਐਂ ਕਿਰਪਾ ਕਰਦੇ ਆ ਸਾਧ ਸੰਗਤ ਜੀ। ਆਓ ਪਿਆਰਿਓ, ਆਪਾਂ ਵੀ ਉਹਨਾਂ ਨੂੰ ਯਾਦ ਕਰੀਏ ਸਾਧ ਸੰਗਤ ਜੀ, ਤਨੋਂ ਮਨੋਂ ਯਾਦ ਕਰੀਏ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਜੇ ਤਨੋਂ ਮਨੋਂ ਯਾਦ ਕਰਾਂਗੇ ਸਾਧ ਸੰਗਤ ਜੀ, ਉਹ ਸਾਡੀ ਵੀ ਅਰਦਾਸ ਬੇਨਤੀ ਸੁਣ ਲੈਣਗੇ, ਉਹ ਸਾਡੀ ਵੀ ਅਰਦਾਸ ਬੇਨਤੀ ਸੁਣ ਲੈਣਗੇ ਸਾਧ ਸੰਗਤ ਜੀ। ਇਸ ਤਰ੍ਹਾਂ ਕਰਕੇ ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸਨ, ਤੂੰ ਭਾਵਨਾ ਬਣਾ ਲਾ, ਤੂੰ ਭਾਵਨਾ ਬਣਾ ਲਾ, ਆ ਜਾਣਗੇ ਤੇਰੇ ਕੋਲੇ, ਆ ਜਾਣਗੇ ਤੇਰੇ ਕੋਲੇ ਇੱਕ ਦਿਨ। ਸਾਧ ਸੰਗਤ ਜੀ, ਕਈ ਲੋਕ ਸਾਧ ਸੰਗਤ ਜੀ ਸੰਗਤਾਂ ਆਉਂਦੀਆਂ ਗੁਰੂ ਦੇ ਪਿਆਰਿਓ, ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਉੱਤੇ ਜਾਂਦੀਆਂ। ਬਹੁਤ ਸਾਰੀਆਂ ਸੰਗਤਾਂ ਸਾਧ ਸੰਗਤ ਜੀ ਜੋਤ ਦੇ ਚਮਕਾਰੇ ਵੇਖਦੀਆਂ ਸਾਧ ਸੰਗਤ ਜੀ, ਜੋਤ ਦੇ ਚਮਤਕਾਰ ਵੇਖਦੀਆਂ ਸਾਧ ਸੰਗਤ ਜੀ। ਕਈ ਸਾਧ ਸੰਗਤ ਜੀ ਸੰਗਤਾਂ ਨਿਸ਼ਾਨ ਸਾਹਿਬ ਥੱਲੇ ਆ ਕੇ ਸਾਧ ਸੰਗਤ ਜੀ ਕੌਤਕ ਦੇਖਦੀਆਂ। ਬੜੇ ਵੱਡੇ ਵੱਡੇ ਕੌਤਕ ਹੁੰਦੇ ਗੁਰੂ ਦੇ ਪਿਆਰਿਓ, ਬਹੁਤ ਵੱਡੇ ਵੱਡੇ ਕੌਤਕ ਹੁੰਦੇ ਆ। ਪਰ ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਖੁਸ਼ ਕਿੱਥੇ ਹੁੰਦੇ ਆ? ਗੁਰਬਾਣੀ 'ਤੇ। ਆ ਜਾਓ ਗੁਰੂ ਦੇ ਪਿਆਰਿਓ, ਆਪਣਾ ਕੁਛ ਨਹੀਂ ਵਿਗੜਿਆ। ਆਪਣੇ ਬੱਚਿਆਂ ਨੂੰ ਸਾਧ ਸੰਗਤ ਜੀ ਆਪਾਂ ਸਾਧ ਸੰਗਤ ਜੀ ਗੁਰਬਾਣੀ ਦੇ ਲੜ ਲਾਈਏ, ਸਾਧ ਸੰਗਤ ਜੀ ਘਰ ਦੇ ਵਿੱਚ ਗੁਰਬਾਣੀ ਦੇ ਜਾਪ ਕਰੀਏ। ਤੁਸੀਂ ਸੁਖਮਨੀ ਸਾਹਿਬ ਦੀਆਂ ਹੀ ਸਾਧ ਸੰਗਤ ਜੀ ਅਸ਼ਟਪਦੀਆਂ ਦੇਖ ਲਓ। ਜੇ ਬ੍ਰਹਮ ਗਿਆਨੀ ਬਣਨਾ ਤਾਂ ਕਿਹੋ ਜਿਹਾ ਹੋਣਾ ਚਾਹੀਦਾ, ਜੇ ਸਾਧੂ ਬਣਨਾ ਤਾਂ ਕਿਹੋ ਜਿਹੇ ਕੰਮ ਸਾਧ ਸੰਗਤ ਜੀ ਕਰਨੇ ਚਾਹੀਦੇ ਆ। ਸਾਧ ਨਾਮ ਨਿਰਮਲ ਜਾਂ ਕੇ ਕਰਮ, ਜਿਨ੍ਹਾਂ ਦੇ ਕੰਮ ਨਿਰਮਲੇ ਆ, ਨਿਰਮਲੇ ਕੰਮ ਆ ਸਾਧ ਸੰਗਤ ਜੀ, ਜਿਨ੍ਹਾਂ ਦੇ ਵਿੱਚ ਦਇਆ ਸਾਧ ਸੰਗਤ ਜੀ, ਉਹਨਾਂ ਨੂੰ ਲੋਕੀ ਸਾਧੂ ਕਹਿੰਦੇ ਆ, ਭਗਤ ਕਹਿੰਦੇ ਆ। ਗੁਰੂ ਦੇ ਪਿਆਰੋ, ਇਹਨਾਂ ਪਖੰਡਾਂ ਵਿੱਚ ਕੁਛ ਨਹੀਂ ਸਾਧ ਸੰਗਤ ਜੀ। ਉੱਥੇ ਦੀਵਾ ਜਗਾਤਾ, ਉੱਥੇ ਮੱਥਾ ਟੇਕਤਾ, ਇੱਥੇ ਮੱਥਾ ਟੇਕਤਾ, ਅਖੀਰ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਜੀ ਨੇ ਤੁਹਾਡੇ ਕੰਮ ਆਉਣਾ ਆਖਰ 'ਤੇ। ਗੁਰੂ ਦੇ ਪਿਆਰਿਓ, ਗੁਰੂ ਗ੍ਰੰਥ ਸਾਹਿਬ ਨੇ ਹੀ ਕੰਮ ਆਉਣਾ ਸਾਧ ਸੰਗਤ ਜੀ। ਆਖਰ 'ਤੇ ਤੁਹਾਨੂੰ ਦਰਸ਼ਨ ਹੋਣ ਲੱਗ ਪੈਣਗੇ, ਤੁਹਾਨੂੰ ਸਾਧ ਸੰਗਤ ਜੀ ਰਾਤ ਨੂੰ ਸ਼ਹੀਦਾਂ ਸਿੰਘਾਂ ਦੇ ਦਰਸ਼ਨ ਹੋਣ ਲੱਗ ਪੈਣਗੇ। ਜਿਹੜਾ ਵੀ ਤੁਸੀਂ ਸਾਧ ਸੰਗਤ ਜੀ ਕੰਮ ਸੋਚੋਗੇ ਸ਼ਹੀਦ ਸਿੰਘ ਕਰਿਆ ਕਰਨਗੇ। ਇਸ ਕਰਕੇ ਗੁਰੂ ਦੇ ਪਿਆਰਿਓ, ਜਦੋਂ ਤੁਸੀਂ ਸ਼ਹੀਦਾਂ ਸਾਹਿਬ ਜਾਂਦੇ ਹੁੰਦੇ ਆ ਸਾਧ ਸੰਗਤ ਜੀ, ਉਦੋਂ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਵੀ ਦਰਸ਼ਨ ਕਰਕੇ ਆਇਆ ਕਰੋ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਦੋਂ ਸਾਧ ਸੰਗਤ ਜੀ ਉੱਥੇ ਗੁਰੂ ਅਰਜਨ ਦੇਵ ਜੀ ਦੇ ਵੀ ਥੜੇ ਉੱਤੇ ਦਰਸ਼ਨ ਕਰਕੇ ਆਇਆ ਕਰੋ ਸਾਧ ਸੰਗਤ ਜੀ, ਦੁੱਖ ਭੰਜਨੀ ਬੇਰੀ ਸਾਹਿਬ ਦੇ ਕੋਲੇ ਸਾਧ ਸੰਗਤ ਜੀ। ਉੱਥੇ ਸਾਧ ਸੰਗਤ ਜੀ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਕਰਕੇ ਆਇਆ ਕਰੋ ਸਾਧ ਸੰਗਤ ਜੀ, ਉਹਨਾਂ ਦਾ ਵੀ ਆਸਣ ਲੱਗਾ ਬੇਰੀ ਥੱਲੇ ਸਾਧ ਸੰਗਤ ਜੀ। ਉੱਥੇ ਧੰਨ ਧੰਨ ਖੰਡੇ ਵਾਲੀ ਸੱਚੀ ਸਰਕਾਰ ਸਾਧ ਸੰਗਤ ਜੀ, ਉਹਨਾਂ ਦਾ ਵੀ ਸਾਧ ਸੰਗਤ ਜੀ ਆਸਣ ਲੱਗਾ। ਗੁਰੂ ਦੇ ਪਿਆਰਿਓ, ਜਿੱਥੇ ਉਹਨਾਂ ਨੇ ਆਪਣਾ ਸੀਸ ਭੇਟਾ ਕੀਤਾ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਉੱਥੇ ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਸਾਧ ਸੰਗਤ ਜੀ, ਉਹਨਾਂ ਦੇ ਵੀ ਦਰਸ਼ਨ ਕਰਿਆ ਕਰਿਆ ਕਰੋ ਸਾਧ ਸੰਗਤ ਜੀ, ਉਹ ਵੀ ਬੇਰੀ ਦੇ ਥੱਲੇ ਆ ਸਾਧ ਸੰਗਤ ਜੀ। ਇਸ ਤਰ੍ਹਾਂ ਕਰਕੇ ਗੁਰੂ ਦੇ ਪਿਆਰਿਓ, ਜਿਸ ਜਗ੍ਹਾ ਦੇ ਉੱਤੇ ਗੁਰੂ ਸਾਹਿਬ ਜੀ ਨੇ ਬਾਣੀ ਉਚਾਰੀ ਹੈ ਪੰਜਵੇਂ ਪਾਤਸ਼ਾਹ ਜੀ ਨੇ, ਉੱਥੇ ਵੀ ਦਰਸ਼ਨ ਕਰਿਆ ਕਰੋ ਸਾਧ ਸੰਗਤ ਜੀ। ਬਾਬਾ ਦੀਪ ਸਿੰਘ ਸ਼ਹੀਦਾਂ ਦੇ ਦਰਬਾਰ ਦੇ ਉੱਤੇ, ਗੁਰਦੁਆਰਾ ਮੰਜੀ ਸਾਹਿਬ ਸਾਧ ਸੰਗਤ ਜੀ।
ਇਸ ਕਰਕੇ ਉਹ ਵੀ ਆਸਣ ਸਾਧ ਸੰਗਤ ਜੀ ਬੇਰੀ ਦੇ ਥੱਲੇ ਲੱਗਾ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ, ਤੁਹਾਨੂੰ ਮੂੰਹੋਂ ਮੰਗੀਆਂ ਹੀ ਮੁਰਾਦਾਂ ਮਿਲਣਗੀਆਂ ਗੁਰੂ ਦੇ ਪਿਆਰਿਓ, ਪਰ ਵਿਸ਼ਵਾਸ ਬਾਣੀ ਦੇ ਉੱਤੇ ਰੱਖੋ। ਵਿਸ਼ਵਾਸ ਸਾਧ ਸੰਗਤ ਜੀ ਇੱਕ ਬਾਣੀ ਦੇ ਉੱਤੇ ਰੱਖੋ, ਟੇਕ ਬਾਣੀ ਦੇ ਉੱਤੇ ਰੱਖੋ ਸਾਧ ਸੰਗਤ ਜੀ, ਪਾਤਸ਼ਾਹ ਜੀ ਕਿਰਪਾ ਕਰ ਦੇਣਗੇ ਤੁਹਾਡੇ ਦੇ ਉੱਤੇ। ਸਾਧ ਸੰਗਤ ਜੀ, ਛੱਡ ਦਈਏ ਪਖੰਡ ਆਪਾਂ, ਆ ਜਾਓ ਸਾਧ ਸੰਗਤ ਜੀ, ਸਿਆਣੇ ਬਣ ਗਏ ਆਪਾਂ। ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਦੁਨੀਆ ਦੇ ਉੱਤੇ ਕੋਈ ਨਹੀਂ ਸਾਧ ਸੰਗਤ ਜੀ। ਦਸ ਪਾਤਸ਼ਾਹੀਆਂ ਆਈਆਂ ਸਾਨੂੰ ਗੁਰੂ ਦੇ ਪਿਆਰਿਓ, ਉਹਨਾਂ ਨੇ ਇਹੋ ਹੀ ਸਮਝਾਇਆ ਸਾਧ ਸੰਗਤ ਜੀ ਕਿ ਸ਼ਬਦ ਦੇ ਲੜ ਲੱਗੋ, ਸ਼ਬਦ ਦੀ ਕਮਾਈ ਕਰੋ, ਸ਼ਬਦ ਦੇ ਲੜ ਲੱਗੋ, ਸ਼ਬਦ ਦੀ ਕਮਾਈ ਕਰੋ ਸਾਧ ਸੰਗਤ ਜੀ। ਨਿੱਤਾ ਪ੍ਰੀਤ ਸਾਨੂੰ ਸਾਧ ਸੰਗਤ ਜੀ ਆਪਣੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਸਾਧ ਸੰਗਤ ਜੀ ਗ੍ਰੰਥੀ ਸਾਹਿਬਾਨ ਜੋ ਹੁਕਮਨਾਮਾ ਲੈਂਦੇ ਆ ਸੁਬਾਹ ਅੰਮ੍ਰਿਤ ਵੇਲੇ, ਸਾਰਾ ਦਿਨ ਸਾਧ ਸੰਗਤ ਜੀ ਉਹੀ ਤੁਸੀਂ ਗੁਰੂ ਦੇ ਪਿਆਰੋ ਯਾਦ ਰੱਖਿਆ ਕਰੋ ਵੀ ਅੱਜ ਕਿਹੜੇ ਗੁਰੂ ਸਾਹਿਬ ਜੀ ਨੇ, ਕਿਹੜੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਧ ਸੰਗਤ ਜੀ ਸਾਨੂੰ ਕੀ ਉਪਦੇਸ਼ ਕੀਤਾ ਗੁਰੂ ਦੇ ਪਿਆਰਿਓ। ਰਾਤ ਨੂੰ ਯਾਦ ਕਰਕੇ ਪਿਆ ਕਰੋ ਸਾਧ ਸੰਗਤ ਜੀ। ਗੁਰੂ ਗ੍ਰੰਥ ਸਾਹਿਬ ਤੋਂ ਸਾਧ ਸੰਗਤ ਜੀ ਬਿਨਾਂ ਸਾਡਾ ਕੋਈ ਵੀ ਗੁਜ਼ਾਰਾ ਨਹੀਂ ਹੋਣਾ ਸਾਧ ਸੰਗਤ ਜੀ। ਉਹਨਾਂ ਤੋਂ ਸਾਧ ਸੰਗਤ ਜੀ ਬਿਨਾਂ ਪਾਰ ਉਤਾਰਾ ਨਹੀਂ ਹੋਣਾਗਾ ਸਾਧ ਸੰਗਤ ਜੀ। ਜਿਵੇਂ ਬਾਬਾ ਆਨੰਦ ਸਿੰਘ ਜੀ ਨਾਨਕਸਰ ਵਾਲੇ ਬਖਸ਼ਾਂ ਕਰਦੇ ਹੁੰਦੇ ਸਨ, ਕੀ ਬਖਸ਼ਾਂ ਕਰਦੇ ਹੁੰਦੇ ਸਨ? ਤੇਰਾ ਹੋਣਾ ਨਹੀਂ ਉਹ ਪਾਰ ਉਤਾਰਾ, ਸਤਿਗੁਰੂ ਪੂਰਿਆਂ ਬਿਨਾਂ ਤੇਰਾ ਹੋਣਾ ਨਹੀਂ ਉਹ ਪਾਰ ਉਤਾਰਾ, ਸਤਿਗੁਰੂ ਪੂਰਿਆਂ ਬਿਨਾਂ। ਐਂ ਕਰਕੇ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ, ਪੂਰੇ ਪ੍ਰਭੂ ਤੋਂ ਬਿਨਾਂ ਸਾਧ ਸੰਗਤ ਜੀ ਤੇਰਾ ਉਧਾਰ ਨਹੀਂ ਹੋਣਾਗਾ। ਪੂਰਾ ਪ੍ਰਭ ਅਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਆਓ ਸਾਧ ਸੰਗਤ ਜੀ, ਜਿਨ੍ਹਾਂ ਨੂੰ ਪਿਆਰ ਆ ਸਾਧ ਸੰਗਤ ਜੀ ਸੰਗਤਾਂ ਨੂੰ, ਉਹੀ ਸਾਧ ਸੰਗਤ ਜੀ ਉਹਨਾਂ ਦੀਆਂ ਬਖਸ਼ਾਂ ਲੈਂਦੇ ਨੇ। ਸੰਗਤ ਜੀ ਵੱਧ ਤੋਂ ਵੱਧ ਆਪਣੇ ਪਿੰਡਾਂ ਸ਼ਹਿਰਾਂ ਵਿੱਚ ਦੀਵਾਨ ਲੀਕੋ। ਆਪਾਂ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜ ਗਏ, ਆਪਾਂ ਆਪ ਜੁੜ ਗਏ, ਹੋਰਾਂ ਨੂੰ ਜੋੜ ਗਏ। ਗੁਰੂ ਸਾਹਿਬ ਜੀ ਕਹਿੰਦੇ ਆ, ਆਪ ਜਪੋ ਅਵਰਾ ਨਾਮ ਜਪਾਵੋ। ਤੁਸੀਂ ਆਪ ਵੀ ਜਪੋ ਭਾਈ, ਹੋਰਾਂ ਨੂੰ ਵੀ ਜਪਾਵੋ। ਭਾਈ ਜਿਹੜੇ ਕਰਾਹੇ ਪਏ ਵੇ ਆ ਉਹਨਾਂ ਨੂੰ ਸਾਧ ਸੰਗਤ ਜੀ ਪ੍ਰੇਰ ਕੇ ਗੁਰੂ ਦੇ ਪਿਆਰਿਓ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਓ, ਬਾਣੀ ਦੇ ਲੜ ਲਾਓ ਗੁਰੂ ਦੇ ਪਿਆਰਿਓ। ਜਿਨ੍ਹਾਂ ਨੂੰ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਦੇ ਉੱਤੇ ਪਿਆਰ ਆ ਸਾਧ ਸੰਗਤ ਜੀ, ਸ਼ਰਧਾ ਵਿਸ਼ਵਾਸ ਆ, ਉਹ ਸਾਧ ਸੰਗਤ ਜੀ ਬੰਦੇ ਨੂੰ ਕੋਈ ਵੀ ਜਿੰਨਾ ਮਰਜ਼ੀ ਦੁਖੀ ਹੋਵੇ ਉਹਨੂੰ ਸਾਧ ਸੰਗਤ ਜੀ ਗਰਜਮੀ ਆਵਾਜ਼ ਦੇ ਵਿੱਚ ਕਹਿ ਦਿੰਦੇ ਆ, ਚੱਲ ਬਈ ਜੇ ਤੇਰਾ ਨਹੀਂ ਦੁੱਖ ਦੂਰ ਹੁੰਦਾ, ਜੇ ਤੇਰਾ ਨਹੀਂ ਕੋਈ ਕੰਮ ਸਿਰੇ ਚੜ੍ਹਦਾ, ਚੱਲ ਮੈਂ ਚੱਲਦਾ ਤੇਰੇ ਨਾਲ, ਸ਼ਹੀਦਾਂ ਚੱਲ ਤੂੰ, ਬਾਬਾ ਦੀਪ ਸਿੰਘ ਜੀ ਤੇਰੇ 'ਤੇ ਕਿਰਪਾ ਕਰਨਗੇ। ਉਹ ਸਾਧ ਸੰਗਤ ਜੀ ਇੰਨੇ ਜ਼ੋਰ ਦੇ ਨਾਲ, ਇੰਨੀ ਧਮਕ ਨਾਲ ਕਿਉਂ ਗਰਜਮੀ ਆਵਾਜ਼ ਦੇ ਵਿੱਚ ਬੋਲਦੇ ਆ? ਕਿਉਂਕਿ ਉਹਨਾਂ ਨੂੰ ਬਾਪੂ 'ਤੇ ਮਾਣ ਹੁੰਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅਤੇ ਸਾਧ ਸੰਗਤ ਜੀ ਜਿਹੜੇ ਮੇਰੇ ਵਰਗੇ ਉਹੋ ਜਿਹੇ ਹੁੰਦੇ ਸਾਧ ਸੰਗਤ ਜੀ ਡੋਲ ਜਾਂਦੇ ਆ। ਹਾਂ ਜੇ ਗਏ ਤਾਂ ਕੀ ਪਤਾ ਸਾਡੇ ਕਰਮ ਉੱਥੇ ਚੰਗੇ ਜਾਗਣ ਕਿ ਨਾ ਜਾਗਣ, ਸਾਡੇ ਕਰਮ ਤਾਂ ਮਾੜੇ ਆ, ਸਾਡੇ ਕਰਮ ਮਾੜੇ ਆ। ਪਰ ਸ਼ਹੀਦ ਸਿੰਘ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਸਾਧ ਸੰਗਤ ਜੀ ਤੇਰੇ ਮਾੜੇ ਕਰਮ, ਤੂੰ ਘਰੋਂ ਤਿਆਰੀ ਕਰ ਲਾ ਕਿ ਬਾਬਾ ਦੀਪ ਸਿੰਘ ਜੀ ਸ਼ਹੀਦੀ ਪਹਿਰੇ ਲਾਓ, ਤੁਹਾਡੇ ਦਰ 'ਤੇ ਆ ਰਹੇ ਹਾਂ ਤੁਹਾਡੀ ਕਿਰਪਾ ਦੇ ਨਾਲ। ਸਾਧ ਸੰਗਤ ਜੀ ਮਾੜੇ ਕਰਮ ਵੀ ਚੰਗੇ ਲਿਖ ਦਿੰਦੇ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹੀ ਸਾਧ ਸੰਗਤ ਜੀ ਇੱਕ ਚੰਗੇ ਕਰਮ ਸਾਧ ਸੰਗਤ ਜੀ ਦਰਗਾਹ ਦੇ ਵਿੱਚ ਇੱਕ ਕਲਮ ਹੀ ਚਲਾਉਣੀ ਆ ਸਾਧ ਸੰਗਤ ਜੀ, ਉਹੀ ਉਹਨੂੰ ਕਾਂਟਾ ਮਾਰ ਸਕਦੇ, ਉਹੀ ਸਹੀ ਪਾ ਸਕਦੇ ਸਾਧ ਸੰਗਤ ਜੀ। ਜੇ ਤੇਰੇ ਕਰਮ ਮਾੜੇ ਆ ਤੇ ਬਾਬਾ ਦੀਪ ਸਿੰਘ ਸਾਧ ਸੰਗਤ ਜੀ ਉਹ ਮਾੜੇ ਕਰਮਾਂ ਦੇ ਉੱਤੇ ਸਾਧ ਸੰਗਤ ਜੀ ਕਾਂਟਾ ਮਾਰ ਦਿੰਦੇ ਆ ਗੁਰੂ ਦੇ ਪਿਆਰਿਓ। ਫਿਰ ਜਦੋਂ ਸ਼ਹੀਦਾਂ ਤੋਂ ਤੂੰ ਵਾਪਸ ਆਏਂਗਾ ਉਦੋਂ ਤੈਨੂੰ ਕਹਿਣਗੇ ਲੈ ਵੀ ਹੁਣ ਕਾਂਟੇ ਦੀ ਜਗ੍ਹਾ 'ਤੇ ਸਹੀ ਕਰਤੇ ਆ, ਹੁਣ ਨਾ ਕਹੀਂ ਵੀ ਮੇਰੇ ਕਰਮ ਮਾੜੇ ਆ, ਹੁਣ ਨਾ ਕਹੀਂ ਮੇਰੇ ਕਰਮ ਮਾੜੇ ਆ। ਆਓ ਸਾਧ ਸੰਗਤ ਜੀ ਵੱਧ ਤੋਂ ਵੱਧ ਗੁਰੂ ਗ੍ਰੰਥ ਸਾਹਿਬ ਜੀ ਦੇ ਆਪਾਂ ਲੜ ਲੱਗੀਏ, ਕੋਈ ਆਪਣਾ ਖਰਚਾ ਨਹੀਂ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ। ਪਿੰਡਾਂ ਸ਼ਹਿਰਾਂ ਵਿੱਚ ਆਪਾਂ ਸਾਧ ਸੰਗਤ ਜੀ ਦੀਵਾਨ ਲਿਖ ਗਏ, ਗ੍ਰੰਥੀ ਸਾਹਿਬਾਨ ਦਾ, ਗ੍ਰੰਥੀ ਸਿੰਘਾਂ ਦਾ ਸਤਿਕਾਰ ਕਰੋ ਸਾਧ ਸੰਗਤ ਜੀ। ਕੋਈ ਸਾਧ ਸੰਗਤ ਜੀ ਅੱਜ ਕੱਲ੍ਹ ਸਾਧ ਸੰਗਤ ਜੀ ਦੇਖਦੇ ਹੀ ਆਪਾਂ, ਫਿਰ ਉੱਥੇ ਗੱਲ ਆ ਜਾਂਦੀ ਹੈ ਗੁਰੂ ਦੇ ਪਿਆਰਿਓ। ਅੱਜ ਜੋ ਕੁਛ ਵੀ ਹੋ ਰਿਹਾ ਸਾਧ ਸੰਗਤ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਧ ਸੰਗਤ ਜੀ ਕੋਈ ਸੰਤ ਨਹੀਂ ਸਾਧ ਸੰਗਤ ਜੀ ਇੱਥੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਧ ਸੰਗਤ ਜੀ ਕੋਈ ਸਾਧੂ ਨਹੀਂ ਇੱਥੇ ਗੁਰੂ ਦੇ ਪਿਆਰਿਓ। ਸਭ ਕੁਛ ਸਾਡੇ ਸਾਹਮਣੇ ਹੈ ਸਾਧ ਸੰਗਤ ਜੀ, ਕੀ ਕੁਛ ਹੋਈ ਜਾਂਦਾ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ ਜਿਹੜੇ ਜਿਹਦੇ ਕੋਲੇ ਕੋਈ ਸੰਗਤ ਥੋੜ੍ਹੀ ਬਹੁਤੀ ਜ਼ਿਆਦਾ ਚਲੀ ਜਾਂਦੀ ਹੈ, ਜਿੱਧਰਲੇ ਪਾਸੇ ਜ਼ਿਆਦਾ ਜੈ ਜੈਕਾਰ ਹੋਣ ਲੱਗ ਪੈਂਦੀ ਹੈ, ਉਸੇ ਨੂੰ ਬਦਨਾਮ ਕੀਤਾ ਜਾਂਦਾ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ, ਉਹਨਾਂ ਨੂੰ ਹੀ ਬਦਨਾਮੀ ਦੇ ਵਿੱਚ ਲਿਆ ਜਾਂਦਾ ਗੁਰੂ ਦੇ ਪਿਆਰਿਓ। ਆਪਾਂ ਸਾਧ ਸੰਗਤ ਜੀ ਜੇ ਆਪਾਂ ਇੱਧਰਲੇ ਪਾਸੇ ਹੋ ਗਏ, ਆਪਾਂ ਬਾਣੀ ਤੋਂ ਟੁੱਟ ਜਾਂਗੇ। ਸਾਧ ਸੰਗਤ ਜੀ ਜੇ ਮੋਬਾਇਲ ਦੇ ਉੱਤੇ ਕੁਛ ਵੇਖਣਾ ਅਤੇ ਸਾਧ ਸੰਗਤ ਜੀ ਇੱਧਰਲੀਆਂ ਗੱਲਾਂ ਨਾ ਵੇਖੀਏ, ਆਪਾਂ ਗੁਰਬਾਣੀ ਦੇ ਲੜ ਲੱਗੀਏ, ਆਪਾਂ ਸੋਹਣਾ ਕੀਰਤਨ ਸੁਣੀਏ, ਸੱਚੀ ਸਰਕਾਰ ਦੇ ਖੰਡੇ ਵਾਲੇ ਦੇ ਸਾਧ ਸੰਗਤ ਜੀ ਗੁਣ ਆਪਾਂ ਸਰਵਣ ਕਰੀਏ, ਉਹਨਾਂ ਦੀਆਂ ਵਡਿਆਈਆਂ ਸਰਵਣ ਕਰੀਏ। ਅਤੇ ਸਾਧ ਸੰਗਤ ਜੀ ਜੇ ਕੋਈ ਵੀ ਇੱਥੇ ਸਾਧੂ ਸੰਤ ਹੈ ਸਾਧ ਸੰਗਤ ਜੀ, ਕੋਈ ਕਮਾਈ ਵਾਲਾ ਹੈਗਾ ਜਿਹੜਾ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਦਾ ਸਾਧ ਸੰਗਤ ਜੀ, ਉਹਨਾਂ ਦੀ ਆਪਾਂ ਸੰਗਤ ਕਰੀਏ ਗੁਰੂ ਦੇ ਪਿਆਰਿਓ। ਗੁਰੂ ਗ੍ਰੰਥ ਸਾਹਿਬ ਦੇ ਆਪਾਂ ਦਰਸ਼ਨ ਜ਼ਰੂਰ ਕਰੀਏ ਗੁਰੂ ਦੇ ਪਿਆਰਿਓ। ਉਹਨਾਂ ਨੂੰ ਹਾਜ਼ਰ ਨਾਜ਼ਰ ਜਾਣ ਕੇ ਸਾਧ ਸੰਗਤ ਜੀ, ਪ੍ਰਗਟ ਗੁਰਾਂ ਕੀ ਦੇਹ ਜਾਣ ਕੇ ਸਾਧ ਸੰਗਤ ਜੀ ਉਹਨਾਂ ਦੀ ਆਪਾਂ ਸੇਵਾ ਕਰੀਏ। ਅਤੇ ਸਾਧ ਸੰਗਤ ਜੀ ਫਿਰ ਸਾਨੂੰ ਕੀ ਮਿਲੇਗਾ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ। ਆਓ ਸਾਧ ਸੰਗਤ ਜੀ ਆਪਾਂ ਖਾੜੇ ਵਾਲਿਓ ਭੁੱਲਾਂ ਚੁੱਕਾਂ ਮਾਫ ਕਰਨੀਆਂ, ਤੁਹਾਡੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪ ਜੀ ਦਾ। ਤੋ ਭਾਈ ਨਿਰੰਜਨ ਸਿੰਘ ਜੀ ਸਾਧ ਸੰਗਤ ਜੀ, ਇਹਨਾਂ ਦੇ ਵੀ ਸਾਧ ਸੰਗਤ ਜੀ ਬਹੁਤ ਅਸੀਂ ਰਿਣੀ ਹੈ, ਜਿਨ੍ਹਾਂ ਨੇ ਸਾਧ ਸੰਗਤ ਜੀ ਦਰਸ਼ਨ ਕਰਵਾਏ ਆਪ ਜੀ ਦੇ ਗੁਰੂ ਦੇ ਪਿਆਰਿਓ। ਫਿਰ ਸਮਾਂ ਮਿਲਿਆ ਤੇ ਗੁਰੂ ਦੇ ਪਿਆਰਿਓ ਆਪਾਂ ਦਰਸ਼ਨ ਕਰਾਂਗੇ, ਆਪ ਜੀ ਦੀਆਂ ਨਾਲ ਖੁੱਲ੍ਹੀਆਂ ਵਿਚਾਰਾਂ ਕਰਾਂਗੇ ਗੁਰੂ ਦੇ ਪਿਆਰਿਓ। ਆਓ ਸਾਧ ਸੰਗਤ ਜੀ ਵੱਧ ਤੋਂ ਵੱਧ ਸਾਧ ਸੰਗਤ ਜੀ ਆਪਣੇ ਪੁੰਨ ਬਣਾਉਣੇ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ ਇਹਨਾਂ ਵਡਿਆਈਆਂ ਨੂੰ ਬਾਬਾ ਦੀਪ ਸਿੰਘ ਜੀ ਦਾ ਪ- ਪਿਆਰ ਸਮਝ ਕੇ, ਉਹਨਾਂ ਦਾ ਸਾਧ ਸੰਗਤ ਜੀ ਇੱਕ ਪ੍ਰਸ਼ਾਦ ਸਮਝ ਕੇ ਸਾਧ ਸੰਗਤ ਜੀ ਪ੍ਰਸ਼ਾਦ ਸਮਝ ਕੇ ਸਾਧ ਸੰਗਤ ਜੀ ਗਾਂਹ ਦੀ ਗਾਂਹ ਗੁਰੂ ਦੇ ਪਿਆਰਿਓ ਆਪਣੇ ਰਿਸ਼ਤੇਦਾਰੀਆਂ ਦੇ ਵਿੱਚ ਗਾਂਹ ਦੀ ਗਾਂਹ ਸਾਧ ਸੰਗਤ ਜੀ ਪਹੁੰਚਾ ਕੇ ਅੱਗੇ ਵੀ ਕਹਿ ਦਿਆ ਕਰੋ ਕਿ ਭਾਈ ਤੇਰੀ ਡਿਊਟੀ ਵੀ ਇਹ ਹੈ ਕਿ ਤੂੰ ਵੀ ਆਪਣੀਆਂ ਰਿਸ਼ਤੇਦਾਰੀਆਂ 'ਚ ਗਾਂਹ ਦੀ ਗਾਂਹ ਹੋਰ ਅੱਗੇ ਪਹੁੰਚਾਉਣੀ ਹੈ, ਆਪਣੇ ਯਾਰਾਂ ਦੋਸਤਾਂ ਨੂੰ ਪਹੁੰਚਾਉਣੀ ਹੈ। ਇਸ ਕਰਕੇ ਸਾਧ ਸੰਗਤ ਜੀ ਆਪਣੇ ਪੁੰਨ ਬਣਾ ਕੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਬੈਂਕ ਦੇ ਵਿੱਚ ਖਾਤਾ ਖੁਲ੍ਹਾ ਕੇ ਸਾਧ ਸੰਗਤ ਜੀ ਆਪਣੇ ਪੁੰਨ ਜਮ੍ਹਾਂ ਕਰਾਓ ਅਤੇ ਸਾਧ ਸੰਗਤ ਜੀ ਆਪ ਨੂੰ ਪਰਮਾਤਮਾ ਚਾਰ ਗੁਣਾ ਵੱਧ ਸੱਚੇ ਪਾਤਸ਼ਾਹ ਉਸ ਦਰਗਾਹ ਦੇ ਵਿੱਚ ਦੇਣਗੇ। ਸਾਧ ਸੰਗਤ ਜੀ ਕਈਆਂ ਦਾ ਤਾਂ ਬੈਲੈਂਸ ਸਾਧ ਸੰਗਤ ਜੀ ਇੱਥੇ ਹੀ ਗੁਰੂ ਦੇ ਪਿਆਰਿਓ ਇੱਥੇ ਹੀ ਵਰਤਣ ਲੱਗ ਪੈਂਦਾ। ਜਿਵੇਂ ਉਸ ਮਾਤਾ ਨੂੰ ਸਾਧ ਸੰਗਤ ਜੀ ਸ਼ਹੀਦਾਂ ਸਿੰਘਾਂ ਨੇ ਦਰਸ਼ਨ ਦਿੱਤੇ ਅਤੇ ਸਾਧ ਸੰਗਤ ਜੀ ਤੁਹਾਡੇ ਵੀ ਮਨ ਦੇ ਵਿੱਚ ਉਹ ਸ਼ਰਧਾ ਭਾਵਨਾ ਆ ਜਾਵੇ। ਸਾਧ ਸੰਗਤ ਜੀ ਗੁਰੂ ਸਾਡੇ ਸਾਧ ਸੰਗਤ ਜੀ ਹਮੇਸ਼ਾ ਅੰਗ ਸੰਗ ਆ। ਦੋ ਕਾਲਮ ਪਰਨਾਸੀ ਦਿਆਲਮ ਸਰੂਪੇ ਸਦਾ ਅੰਗ ਸੰਗੇ ਭਫੰਗਮ ਭੂਤੇ, ਉਹ ਪਰਮਾਤਮਾ ਸਾਡੇ ਹਮੇਸ਼ਾ ਲਈ ਨਾਲ ਆ। ਸਾਧ ਸੰਗਤ ਜੀ ਆਓ ਬੁਲਾਈਏ ਫਤਿਹ। ਸਾਧ ਸੰਗਤ ਜੀ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।